ਹਾਂਜੀ, ਅੱਜ ਚੱਲੇ ਆਪਾਂ ਅੰਮ੍ਰਿਤਸਰ। ਦੋ ਏ ਇੱਕ ਏ ਦੋ ਪੰਜ ਛੇ ਛੇ ਬੰਦੇ ਚੱਲੇ ਆ। ਕੋਟ ਦੇ ਆਣਾ ਯਾਰੀ ਆ ਨੇਪਾਲੀ ਦੀ,
ਫਿਰਦਾ ਹੁੰਦਾ।
ਨੇਪਾਲੀ ਦੀ ਯਾਰੀ ਕੋਟ ਦੇ ਆਣਾ।
ਅੱਜ ਚੱਲੇ ਆ।
ਦਾੜੀ ਕੋਈ ਨਹੀਂ, ਬਾਬੇ ਦੇ ਜਾਣਾ, ਦਾੜੀ ਨਹੀਂ ਕਟਾਈ ਤੇ ਕੋਈ ਨਹੀਂ।
ਅਸੀਂ ਵੀ ਇੱਦਾਂ ਹੀ ਚੱਲੇ ਆ।
ਹਾਂ ਹਾਂ ਹਾਂ, ਏਦਾਂ ਖੜੇ ਪੈਰ ਹਨਾ। ਬੰਦੇ ਦਾ ਬਾਈ ਲੱਖ ਲੱਗ ਗਿਆ ਤਾਂ ਕਹਿੰਦਾ ਜੀ ਬੱਸ ਵਾਲੀਆਂ ਸੀਟਾਂ ਆ।
ਬੱਸ
ਦੇਖ ਲਓ ਕਿੱਦਾਂ ਕਿੱਦਾਂ ਦੇ ਬੰਦੇ ਆ, ਗੱਦੇ ਭਾਲਦੇ ਗੱਡੀਆਂ 'ਚ ਵੀ। ਇਹ ਹੈਗੇ ਆ ਚਾਰ ਸੌ ਸੱਤ ਵਾਲੇ ਗੱਦੇ ਸੱਟ ਕੇ ਲਿਜਾਣ ਵਾਲੇ, ਤੂੰ ਇਹ ਬਣਾ ਲਿਆ ਸਕਾਰਪੀਓ 'ਚ।
ਹਾਂ, ਇਹ ਇਹਨਾਂ ਨੂੰ ਹਿਮਾਚਲ ਵਾਲੇ ਇਦਾਂ ਕਹਿੰਦੇ, ਤੁਹਾਡਾ ਸਾਰਾ ਜਲੰਧਰ ਬਾਹਰ ਚਲ ਗਿਆ ਤਾਂ ਵੀ ਪਸ਼ੂ ਵਾਲੀ ਗੱਡੀ ਚ ਆਉਂਦੇ।
ਇਹ ਹਰੇਕ ਦਾ ਜਾ ਕੇ ਬੇਇੱਜ਼ਤੀ ਕਰਾਉਂਦੇ ਆ। ਮੌਸਮ ਵਧੀਆ ਯਾਰ ਅੱਜ ਹਨਾ, ਮੌਸਮ ਮੌਸਮ ਆ, ਬਾਕੀ ਗੱਲਾਂ ਦੀਆਂ ਗੱਲਾਂ ਹੈ। ਬਾਹਰ ਨਿਕਲ ਕੇ ਬਣਾਉਂਗਾ ਵਲੌਗ ਤੂੰ?
ਮੈਂ ਜਾਣਾ।
ਹੈ?
ਮੈਂ ਇੱਥੇ ਹੁੰਦਾ, ਮੈਂ ਨਿਕਲਦਾ।
ਓਏ ਇੱਥੋਂ ਦੀ ਨਿਕਲ ਜਾ, ਸੈਰ ਕੱਢ ਲਾ ਮਾੜਾ ਜਿਹਾ। ਹੋਇਆ ਪਿੰਦੂ ਇਹਦੇ ਨਾਲ, ਸਹੀ ਗੱਲ ਆ।
ਸਹੀ ਗੱਲ ਆ, ਟੇਕਦਾ ਹੀ ਨਹੀਂ ਸਾਲਾ।
ਦੱਸ ਦੇ ਵੀ ਕੀ ਕਹਿਣਾ ਚਾਹੁੰਦਾ ਇਸ ਗੱਲ ਬਾਰੇ?
ਪੈਰਾਂ 'ਚ ਦੇਣਾ ਕੁਝ ਨਾ ਉਹਦੇ ਵਧੀਆ।
ਬੰਦਾ
ਟਰੱਕ ਆ ਗਿਆ।
ਹੁਣ ਇੱਧਰ ਆ ਗਿਆ। ਫਾਸਟ ਟੈਗ ਨੂੰ ਹੈਸ਼ਟੈਗ ਜ਼ੀਰੋ ਵੀ ਦੇਖ ਲਓ ਕੋਈ ਹਨਾ।
ਚੱਲ ਕਰਦੇ ਹੁਣ ਯਾਰ। ਜ਼ੀਰੋ ਦਾ ਚਲੋ ਥੱਲੇ ਦੀ ਆ।
ਠੀਕ ਆ, ਸਹੀ ਆ, ਚੱਲਣ ਦਿਆ ਮੀਟਰ। ਪਰ ਇਹਦੇ ਹੈ ਨਹੀਂ ਕਿ ਜੇਬੀ
ਬੋਤਲ ਹੈਗੀ, ਬੋਤਲ ਹੈਗੀ, ਬੋਤਲ ਸੱਟ ਸੱਟ ਸੋਲਾ ਜਾਣਾ
ਬੋਤਲ ਚ ਨਹੀਂ ਜਾਣਾ। ਹੋਰ ਕੋ ਕਹਿਣ ਲੱਗਾ ਹੈਗਾ। ਉਹਨੇ ਸਾਲੇ ਨੇ
ਦੇਖੀ ਸਾਲੇ ਸੱਚੀ ਪਿਛਲੀ ਖੋਲਦੀ ਇਹਦੀ ਮਾਂ।
ਬਾਈ ਤੋਂ ਘੱਟ ਆ। ਇਹ ਵੀ ਕਿਹਾ ਇਹ ਪਿੰਡ ਤੁਰਨ ਲੱਗਿਆ ਨੇ ਵੀ ਮੀਂਹ ਮਿਲਣਾ ਹੀ ਮਿਲਣਾ, ਮਿਲ ਗਿਆ ਤੇ ਨਹੀਂ।
ਮਿਲ ਗਿਆ, ਮਿਲ ਗਿਆ।
ਤੇ ਉਹ ਕੱਲਾ ਚੀਮੇ ਬਾਈ ਦੀ ਨਹੀਂ ਕਾਲੀ ਜਵਾਨ, ਸਾਡੀ ਵੀ ਆ।
ਮੈਂ ਤੈਨੂੰ ਇਹੀ ਦੱਸੀ।
ਹਾਂ, ਨੀਂਦ ਆਉਂਦੀ ਆ ਘਰੋਂ ਮੱਲ ਬਾਅਦ ਚ ਤੁਰਦੇ ਇਹਨਾਂ ਨੀਂਦ ਦਾ ਪਹਿਲੇ ਚੜ ਜਾਂਦੀ ਆ।
ਗੁਰਦੁਆਰੇ ਪਹਿਲਾਂ ਜੇ ਪਹੁੰਚਣਾ ਹੁੰਦਾ, ਬਾਅਦ ਚੋਂ। ਪਹਿਲਾਂ ਪਹੁੰਚਣਾ ਹੁੰਦਾ ਦੀ ਪਹਿਲਾਂ ਹੋਣੀ ਆ। ਗੁਰਦੁਆਰੇ ਬਾਅਦ ਚ ਪਹੁੰਚਦੇ, ਲੰਗਰ ਦੀਆਂ ਸਲਾਵਾਂ ਤੂੰ ਸੱਜਣ ਪਹਿਲਾਂ ਕਰ ਲੈਂਦੇ।
ਲੰਗਰ ਗੁਰਦੁਆਰੇ ਜਾ ਕੇ ਹਮੇਸ਼ਾ ਲੰਗਰ ਖਾਣਾ ਹੀ ਚਾਹੀਦਾ ਆ, ਠੀਕ ਆ?
ਗੁਰਦੁਆਰੇ ਤੇ ਪਹਿਲਾਂ
ਲੰਗਰ ਖਾਣ ਖਾਣ ਨਹੀਂ ਹੁੰਦਾ। ਭਰਾ ਕਰਦਾ ਮੈਂ ਅੱਜ ਸੁਣਾਤਾ ਤੇ ਨਹੀਂ।
ਗੱਲ ਵੀ
ਹੁਣ ਨਹੀਂ, ਹੁਣ ਤੋਂ ਕਵਰ ਅਪ ਕਰਤਾ, ਹੁਣ ਤਾਂ ਸੁਣਾਤਾ। ਟੋਲ ਪਲਾਜ਼ਾ ਤੇ ਪਹੁੰਚ ਗਏ ਆ। ਉਹ ਕਹਿ ਰਹੇ ਪਲੇਅਰ ਆ, ਕਹਿ ਕਹਿ ਪਲੇਅਰ ਆ। ਉਹ ਕੌਣ ਨਹੀਂ ਹੁੰਦਾ ਤੂੰ ਕਿ ਪਲੇਅਰ ਆ, ਕਬੱਡੀ ਵਾਲੇ ਆ, ਤੂੰ ਕਿ ਪਲੇਅਰ ਆ, ਤੂੰ ਕਿ ਕੋਚ ਸਾਹਿਬ ਨਾਲ।
ਹੁਣ ਜੇ ਦੇਖਣਾ ਥੂ ਆ ਕੋਸਾ।
ਅੱਗੇ ਦਾ ਕਹਿ ਦੋ।
ਕਹਿੰਦਾ ਆਪਾਂ ਕਹਿ ਦੇਣਾ ਹਰਿਮੰਦਰ ਸਾਹਿਬ ਚੱਲੇ ਜਾ।
ਡਿਸਕਾਊਂਟ ਲੈ ਲਈਏ?
ਹਾਂ, ਕੱਪੜੇ ਲੈਣੇ ਆ ਤੁਸੀਂ?
ਹੈ, ਡਿਸਕਾਊਂਟ ਲੈ ਲਈਏ?
ਕੱਛੇ ਲੈਣੇ ਉਹਨਾਂ ਤੋਂ ਤੁਸੀਂ।
ਸਰ ਜੀ, ਪਲੇਅਰ ਆ, ਪਲੇਅਰ, ਬਾਸਕਟਬਾਲ ਦੇ ਪਲੇਅਰ। ਪਲੇਅਰਾਂ ਨੂੰ ਤਾਂ ਜਾਣ ਦੇਈਦਾ ਸਰ। ਹੈ ਆਈਡੀ ਆਈਡੀ ਤੇਰਾ ਆਧਾਰ ਕਾਰਡ ਆ ਵਾ।
ਕੀ ਕਹਿੰਦਾ?
Thank you.
Thank you sir.
ਉਹ thank you ਭਾਈ।
Oh, thank
ਉਹ ਲੈ, ਇੱਕ ਕੰਮ ਕਰ ਗਈ ਆ ਓਏ ਸਾਡੇ ਪਲੇਅਰ ਸਾਹਿਬ, ਪਲੇਅਰ ਸਾਹਿਬ।
ਕਾ ਮਿਸ਼ਨ ਕਾਮਯਾਬ। ਬਿਆਸ ਪਹੁੰਚ ਗਏ ਆ ਦਰਿਆ ਤੇ। ਮੀਂਹ ਪੈ
ਪਾਣੀ ਨੂੰ ਨਹੀਂ ਛੱਡ
ਉਹ ਚੱਲੇ ਮਾਤਾ ਦੇ ਸਾਹਮਣੇ ਵਾਲੇ ਉਹ ਮੁੰਡੇ।
ਹਟ ਗਿਆ ਆ। ਮਾਤਾ ਦੇ ਕੌਣ ਮੁੰਡੇ ਮਾਤਾ ਦੇ ਚੱਲੇ। ਜੈ ਮਾਤਾ ਦੀ।
ਇੱਧਰ ਕਿਹੜੀ ਮਾਤਾ ਆ?
ਆਏ ਆਹੋ।
ਆਏ ਹੁਣੇ ਆ।
ਉਹ ਤੇਲ ਮੁੱਕ ਗਿਆ ਲੱਗਦਾ ਓਏ।
ਮੌਸਮ ਬਹੁਤ ਵਧੀਆ। ਪਹਾੜ ਸ਼ੁਰੂ ਹੋ ਗਿਆ ਓਏ, ਇੱਕ ਹੀ ਆ ਭਲ ਤੇ ਫੋਟੋ ਖਿਚਾ ਰਿਹਾ ਬੱਲੇ। ਸ਼ਾਬਾਸ਼ ਮੁੰਡੇ,
ਉਹ ਹੋ ਗਈ, ਕਹਿੰਦਾ ਕੋਈ ਨਹੀਂ।
ਵੈਰੀ ਗੁੱਡ ਮੁੰਡੇ।
ਬਾਲੇ ਤਗੜੇ ਆ।
ਠੀਕ।
ਆ ਵੀ ਹੁੰਦਾ ਹੀ ਆ, ਮੇਰਾ ਵਾਇਰਲੈਸ ਹੀ ਆ ਉਹ।
ਹੂੰ
ਹੈ ਭਾਈ, ਮੇਰੇ ਵਾਲਾ ਆਈਫੋਨ ਲੈ ਲਾ ਤੂੰ, ਹੱਥ ਦੇ।
ਓ
ਆਸ਼ੂ ਮੈਨੂੰ ਪਤਾ ਕਹਿੰਦਾ ਐ ਮੇਰਾ ਦਿਮਾਗ ਮੇਰਾ ਇਹ ਖਰਾਬ ਕਰੇ,
ਜਹਾਜ਼ 'ਚ ਰੋਟੀ ਖਾਣੀ ਆ ਆਪਾਂ ਮੁੰਡਿਓ।
ਭਾਈ ਜਹਾਜ਼ ਚ ਖਾਣੀ ਰੋਟੀ।
ਇਹ ਜ਼ਿਆਦਾ ਸੌਖਾ ਬਣਦਾ ਹੁੰਦਾ।
ਆ ਗਈ ਵਾਲੀਆ ਦਾ ਨਾਮ ਚੱਲਦਾ।
ਗਏ ਵੀ ਬਾਲੀਆਂ ਦਾ ਨਾਂ ਚੱਲਦਾ ਆ।
ਗੈਰੀ ਬਾਲੀਆ ਚੱਲਦਾ ਆ।
ਦੋ ਦੋ ਨਗਾ ਦੇ ਏਦਾਂ ਹੀ।
ਦੋ ਟੋਲ ਲਗਾਤੇ ਆ ਤੇ
ਯਾਰ ਮੈਂ ਆਪ ਹੀ ਕਰ ਲੂੰਗਾ।
ਪਹਿਲਾਂ ਬਾਸਕਟਬਾਲ ਦਾ ਸੀਗਾ, ਪਹਿਲਾਂ ਬਾਸਕਟਬਾਲ ਪਲੇਅਰ ਸੀਗਾ, ਉਹ ਵੀ ਸਕੂਲ ਦਾ ਨੈਸ਼ਨਲ ਪਲੇਅਰ,
ਬਸ ਇਹ ਸੀ ਦੋ। ਹੁਣ ਪਹਿਲੇ ਬਾਸਕਟਬਾਲ ਦਾ, ਹੁਣ ਕਬੱਡੀ ਦਾ।
ਉਹ ਨਹੀਂ ਭਾਈ, ਪਤਾ ਬੁੜੀ ਗਾਲਾਂ ਕੱਢਣ ਦੀ
ਹਾਂ,
ਤੇ
ਤੇ ਹੁਣ ਕਬੱਡੀ
ਘਰੇ ਕਿੱਥੋਂ
ਫੇਰ ਸਕੂਲ
ਦਾ ਟਾਈਮ
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਗੋਲਡਨ ਗੇਟ ਪਹੁੰਚ ਗਏ ਜੀ ਆਪਾਂ, ਹਰਿਮੰਦਰ ਸਾਹਿਬ ਅੰਮ੍ਰਿਤਸਰ ਦੀ
ਪਵਿੱਤਰ ਧਰਤੀ ਤੇ
ਪਵਿੱਤਰ ਧਰਤੀ ਦੀ ਨਗਰੀ ਚ ਐਂਟਰੀ ਕਰ ਲਈ ਆਪਾਂ। ਠੀਕ ਹੈ, ਬਾਕੀ ਤੁਹਾਨੂੰ ਦਰਸ਼ਨ ਕਰਾਉਣੇ।
ਪੜਦੇ ਟ੍ਰੈਫਿਕ ਦਾ ਸਾਹਮਣਾ ਕਰਨਾ ਪੈ ਗਿਆ ਆਪਾਂ ਨੂੰ ਓਏ। ਪਿੱਛੋਂ ਵਧੀਆ ਆਏ ਸੀ ਯਾਰ ਆਪਾਂ।
ਆ ਵੀ ਪੈਣੀ ਚਾਹੀਦੀ ਆ, ਆ ਵੀ ਪਾ ਹਰਿਮੰਦਰ ਸਾਹਿਬ ਐਂਟਰ ਹੁੰਦੇ ਆ।
ਪਹੁੰਚ ਗਏ ਜੀ। ਖੰਬੇ ਦੀ ਵੀ ਬਣਾ ਲਈਏ, ਚੇਤਾ ਰਹੂਗਾ।
ਪਹੁੰਚ ਗਏ ਜੀ ਬਾਬੇ ਦੇ ਮੱਥਾ ਟੇਕਣ ਪਹੁੰਚੂਗੇ ਹੁਣ।
ਹਾਂ।
ਪਹੁੰਚ ਗਏ ਬਾਬੇ ਜੀ।
ਕਰਦਾ।
ਆ ਟੇਕ ਲਿਆ ਆ, ਲੰਗਰ ਖਾ ਲਿਆ ਆ।
ਤੇ ਜੇ ਹੁਣ ਇਹਨੇ ਲਾਈ ਲੱਤ ਬੈਕ ਨਾ
ਇੱਧਰ ਵੀ ਦਿਖਾ।
ਤੇ ਘਰ ਨੂੰ ਚੱਲੇ ਆ।
ਕਰੀ ਮੈਨੂੰ ਓਏ।
ਲੰਗਰ ਦੇਖ ਲਓ।
ਹਾਂ,
ਪਹੁੰਚ ਗਏ ਆ ਚਾਹ ਕੋਚ ਸਾਹਿਬ ਵੱਲੋਂ।
ਆ ਤੂੰ ਅੱਗੇ
ਕੋਚ ਸਾਹਿਬ ਵੱਲੋਂ ਚਾਹ ਦੀ ਸੇਵਾ ਲੱਗ ਗਈ ਆ।
ਹਾਂ,
ਉਹ ਤੇ ਆਣ ਵਹੇ ਲੰਗਰ।
ਜਿੰਨੇ ਬਚਾਏ ਆ ਨਾ ਟੂਲ
ਕਾਤੋਂ ਐਵੀਏਟਰ ਚ।
ਟੂਲ ਤੇ, ਉਨੇ ਹੁਣ ਇੱਥੇ ਲੱਗਣੇ ਆ।
ਹਾਂ, ਇਹ ਦੀਦੀ ਪਲੇਅਰ ਆਈ
ਉਹ ਦੀਦੀ ਨੂੰ ਪੁੱਛ ਯਾਰ। ਪੈਟੀ,
ਪੀਣ ਵਾਲੀ ਚਾਹ।
ਇੱਕ ਪੈਟੀ।
ਉਹਨੇ ਪੈੜੀ ਦੀ ਘਾਟ ਆ।
ਸਵੇਰੇ ਚੱਲ ਜਾਂਦੇ ਆ।
ਕਿੰਨੇ ਦਾ?
ਐਨੀ ਨਾਲ ਦਾ ਇੱਕ ਪੀਸ, ਇੱਕ ਆਪਾਂ ਚੀਜ਼ ਹੋ ਕੇ।
ਕੀ ਹੋਇਆ
ਕਹਿੰਦਾ ਸੀ
ਮੈਂ ਕੈਪਰੀ ਕੱਟੂ ਵੀ ਸਹੀ ਆ।
ਹੈ? ਤੂੰ ਕੀ ਕਰਕੇ ਆਇਆ ਵੇ?
ਆ ਮੈਂ ਗਿਆ ਸੀ ਲੈਣ ਨੂੰ।
ਜਿਮ ਜੈਮ
ਕਾਕਾ ਦੋ ਜੋ ਵੀ ਲੈ ਕੇ ਆਈ, ਤੇਰਾ ਪਾਣੀ ਆਈ।
ਓਏ ਕਾਕਾ ਮੇਰੇ ਡੈਡੀ ਦਾ ਨਾਂ ਆ। ਬੇੜੇ ਖਾਣੇ
ਬਾਈ ਭੈਣ ਨੂੰ ਲੈ ਲੈਣੇ ਰਾ।
ਐ ਨੂੰ
ਲੈ, ਬਲੌਗ ਵੀ ਚੱਲਣ ਦਿਆ ਨਾਲ ਇਹਨਾਂ ਦਾ।
ਉਹ ਤੈਨੂੰ ਜਿਹੜਾ ਕੰਮ ਕਿਹਾ ਉਹ ਕਰ।
ਚਾਹ ਕਹਿੰਦੇ ਨਹੀਂ
ਲੈ, ਗੁੱਡ ਨਾਈਟ ਸਾਰਿਆਂ ਨੂੰ।
ਹਾਲੇ ਹੁਣੀ ਨਹੀਂ, ਤੁਰ ਕੇ ਘਰੇ ਵੀ ਜਾਣਾ।
ਉਹ ਆ ਗਿਆ ਤੇ ਪੱਦ ਮਾਰਿਆ।
ਸੌਰੀ, ਗੁੱਡ ਨਾਈਟ ਨਹੀਂ ਹਜੇ।
ਇਹ ਇੱਕ ਵਾਰੀ
ਚਲੋ ਸਹੀ ਆ, ਓਕੇ, ਗੁੱਡ ਨਾਈਟ.
ਇਹਦੀ ਵਾਰੀ ਉਦੋਂ ਹੀ ਹੋਣੀ ਜਿੱਦਣ ਮੇਰੀ ਵਾਰੀ ਆਈ, ਦੇਖੀ ਤਾਂ ਲਿਆਉਂਦਾ ਇਹਦੀ ਵਾਰੀ ਮੈਂ ਕਿੱਦਾਂ।
Okay, good night.
ਇਹ ਕੌਣ ਹੁੰਦਾ ਨਾ ਵਾਰੀ ਲਾਉਣ ਵਾਲਾ ਉਦੋਂ?
ਉਹਨਾਂ ਦੇ ਮੂੰਹ ਦਿਖਾ ਦੇ ਮਾੜੇ ਮਾੜੇ।
ਸਾਰੀ ਰਾਤ ਬਾਹਰ ਰੱਖਣਾ ਮੈਂ ਵੀ ਉਦੋਂ ਮੈਂ ਰਿਹਾ ਆਪ
Okay, good night, good night, good
ਕਿਉਂ?
ਕੱਲ ਸਾਢੇ ਬਾਰਾਂ ਵਜੇ
night.
Good night.
ਭੱਜ ਗਿਆ।